ਬੈਗ ਦੇ ਵਿੱਚ ਆਪਾਂ ਪਾਵਾਂਗੇ ਪੱਤੀਆਂ। ਇਹ ਆਪਣੇ ਪੌਦਿਆਂ ਦੀਆਂ ਸੁੱਕੀਆਂ ਪੱਤੀਆਂ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਤੇ ਦੋਸਤੋ, ਤੁਹਾਡੇ ਸਵਾਲ ਸੀਗੇ ਕਿ ਤੁਹਾਡਾ ਲਗਾਇਆ ਹੋਇਆ ਧਣੀਆ ਨਹੀਂ ਉੱਗਦਾ, ਤੇ ਬਹੁਤ ਸਾਰੇ ਸਵਾਲ ਸੀ ਕਿ ਜਿਹੜੇ ਆਪਾਂ ਬੈਗ ਦੇ ਵਿੱਚ ਲਗਾਉਂਦੇ ਆ ਉਹਦੇ ਤੇ ਨਾਲ ਛੱਤ ਤੇ ਭਾਰ ਪੈ ਜਾਂਦਾ। ਤੇ ਦੋਸਤੋ, ਅੱਜ ਆਪਾਂ ਤੁਹਾਨੂੰ ਉਹੀ ਵਿਧੀ ਕਰਕੇ ਦਿਖਾਉਂਦੇ ਆ ਕਿ ਆਪਾਂ ਪੌਦਾ ਕਿਵੇਂ ਲਗਾਉਂਦੇ ਆ ਜਿਸ ਨਾਲ ਆਪਣੀ ਛੱਤ ਤੇ ਭਾਰ ਵੀ ਨਾ ਪਵੇ ਤੇ ਸਾਡੀ ਮਿੱਟੀ ਇੰਨੀ ਉਪਜਾਊ ਹੋਵੇ ਕਿ ਸਾਡਾ ਬੂਟਾ ਬਹੁਤ ਜਲਦੀ ਜਲਦੀ ਗਰੋਥ ਕਰੇ। ਤੇ ਦੋਸਤੋ, ਆਓ ਵੇਖਦੇ ਹਾਂ, ਆਪਾਂ ਤੁਹਾਨੂੰ ਧਣੀਆ ਲਗਾ ਕੇ ਦਿਖਾਵਾਂਗੇ ਗਰੋ ਬੈਗ ਦੇ ਵਿੱਚ ਤੇ ਦੇਖਦੇ ਹਾਂ। ਤੇ ਦੋਸਤੋ, ਆਹ ਦੇਖੋ, ਮੇਰੇ ਕੋਲ ਇੰਨੀ ਕੁਆਂਟੀਟੀ ਮਿੱਟੀ ਦੀ ਹੈ, ਆਪਾਂ ਇੰਨੀ ਹੀ ਕੁਆਂਟੀਟੀ ਲੈਣੀ ਹੈ। ਤੇ ਜਿਹੜਾ ਮੇਰੇ ਕੋਲ ਇਹ ਬੈਗ ਹੈ, ਗਰੋ ਬੈਗ ਹੈ, ਇਹਦੀ 6 ਇੰਚ ਜੋ ਹੈ ਲੰਬਾਈ ਹੈ ਤੇ ਆ 16 ਇੰਚ ਇਹਦੀ ਚੌੜਾਈ ਹੈ। ਆਪਾਂ ਇਸ ਇੰਨੇ ਬੈਗ ਦੇ ਵਾਸਤੇ ਇੰਨੀ ਕੁ ਮਿੱਟੀ ਲਵਾਂਗੇ। ਤੇ ਇਸ ਦੇ ਪਹਿਲਾਂ ਆਪਾਂ ਬੈਗ ਦੇ ਵਿੱਚ ਜੋ ਐਡ ਕਰਾਂਗੇ, ਉਹ ਬੈਗ ਦੇ ਵਿੱਚ ਆਪਾਂ ਪਾਵਾਂਗੇ ਪੱਤੀਆਂ। ਇਹ ਆਪਣੇ ਪੌਦਿਆਂ ਦੀਆਂ ਸੁੱਕੀਆਂ ਪੱਤੀਆਂ ਹੈ। ਇਸ ਤਰ੍ਹਾਂ ਆਪਾਂ ਪੌਦਿਆਂ ਦੇ ਵਿੱਚ ਸੁੱਕੀਆਂ ਪੱਤੀਆਂ ਇੱਕ ਲੇਅਰ ਬਣਾ ਦਾਂਗੇ। ਤੇ ਦੋਸਤੋ, ਆਪਾਂ ਹੁਣ ਇਸ ਮਿੱਟੀ ਦੇ ਵਿੱਚ ਗੋਹੇ ਦੀ ਖਾਦ ਐਡ ਕਰਾਂਗੇ। ਆ ਮੇਰੇ ਕੋਲ ਕੁਝ ਕੁਆਂਟੀਟੀ ਗੋਹੇ ਦੀ ਖਾਦ ਦੀ ਹੈ, ਆਪਾਂ ਇਹ ਪਾ ਲਾਂਗੇ। ਤੇ ਦੋਸਤੋ, ਦੂਜੀ ਚੀਜ਼ ਜਿਹੜੀ ਆਪਾਂ ਇਹਦੇ ਵਿੱਚ ਪਾਵਾਂਗੇ ਉਹ ਹੈਗੀ ਨੀਮ ਖਲੀ ਦੀ ਖਾਦ। ਇੰਨੀ ਕੁ ਕੁਆਂਟੀਟੀ ਆਪਾਂ ਨੀਮ ਖਲੀ ਦੀ ਖਾਦ ਦੀ ਲਵਾਂਗੇ। ਤੇ ਦੋਸਤੋ, ਜਿਹੜੀ ਆਪਾਂ ਨੀਮ ਖਲੀ ਦੀ ਖਾਦ ਇਹਦੇ ਵਿੱਚ ਐਡ ਕੀਤੀ ਹੈ, ਇਹਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਨਾਈਟ੍ਰੋਜਨ ਹੁੰਦੀ ਹੈ, ਸਲਫਰ ਹੁੰਦਾ ਹੈ, ਫਾਸਫੋਰਸ ਹੁੰਦਾ ਹੈ, ਤੇ ਇਹ ਜੋ ਹੈ ਪੌਦੇ ਦੀ ਜੜ੍ਹਾਂ ਨੂੰ ਫੰਗਸ ਨਹੀਂ ਲੱਗਣ ਦਿੰਦੀ ਤੇ ਕੀੜੇ ਮਕੌੜਿਆਂ ਤੋਂ ਜੜ੍ਹ ਨੂੰ ਬਚਾ ਕੇ ਰੱਖਦੀ ਹੈ। ਤੇ ਤੀਜੀ ਚੀਜ਼ ਜਿਹੜੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਉਹ ਹੈਗੀ ਹੈ ਜੀ ਕੋਕੋ ਪੀਟ। ਆਪਾਂ ਕੋਕੋ ਪੀਟ ਵੀ ਇਹਦੇ ਵਿੱਚ ਪਾਵਾਂਗੇ। ਕੋਕੋ ਪੀਟ ਜੋ ਹੈ ਉਹ ਮਿੱਟੀ ਦੇ ਵਿੱਚ ਪਾਣੀ ਦੀ ਜਿਹੜੀ ਹੈ ਨਮੀ ਬਣਾ ਕੇ ਰੱਖਦੀ ਹੈ, ਪੌਦੇ ਨੂੰ ਸੁੱਕਣ ਨਹੀਂ ਦਿੰਦੀ। ਤੇ ਦੋਸਤੋ, ਹੁਣ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਹਰ ਇੱਕ ਚੀਜ਼ ਨੂੰ ਮਿਲਾ ਲਾਂਗੇ ਅੱਛੀ ਤਰ੍ਹਾਂ। ਤੇ ਦੋਸਤੋ, ਆਪਣਾ ਇਹ ਮਿਸ਼ਰਣ ਤਿਆਰ ਹੋ ਚੁੱਕਿਆ ਹੈ। ਤੇ ਆਪਾਂ ਜਿਹੜੇ ਇਹ ਪੌਦੇ ਪਾਏ, ਪੌਦਿਆਂ ਦੇ ਪੱਤੇ ਪਾਏ ਹੈ, ਇਹਦਾ ਜੋ ਹੈ ਅੱਗੇ ਜਾ ਕੇ ਇਹ ਖਾਦ ਦਾ ਕੰਮ ਕਰਨਗੇ। ਇਹਦੇ ਨਾਲ ਆਪਣੇ ਪੌਦਿਆਂ ਨੂੰ ਜੋ ਹੈ ਪੌਸ਼ਟਿਕ ਤੱਤ ਮਿਲਣਗੇ। ਤੇ ਹੁਣ ਆਪਾਂ ਇਸ ਤੋਂ ਬਾਅਦ ਇੱਕ ਛੋਟੀ ਜਿਹੀ ਮਿੱਟੀ ਦੀ ਲੇਅਰ ਬਣਾਵਾਂਗੇ ਇਹਦੇ ਵਿੱਚ। ਤੇ ਦੋਸਤੋ, ਆਪਾਂ ਨਾ ਪੱਤਿਆਂ ਦੀ ਜਿਹੜੀ ਲੇਅਰ ਆ ਉਹਨੂੰ ਢੱਕ ਦੇਣਾ ਮਿੱਟੀ ਦੇ ਨਾਲ ਐਦਾਂ। ਉਸ ਤੋਂ ਬਾਅਦ ਆਪਾਂ ਜਿਹੜੀ ਦੂਜੀ ਚੀਜ਼ ਐਡ ਕਰਾਂਗੇ ਉਹ ਹੈਗੇ ਆ ਜੀ ਇਹ ਆਪਣੇ ਸਬਜ਼ੀਆਂ ਫਲਾਂ ਦੇ ਛਿਲਕੇ। ਆਪਾਂ ਇਹਨਾਂ ਨੂੰ ਵੀ ਇਹਦੇ ਵਿੱਚ ਪਾ ਕੇ ਇੱਕ ਲੇਅਰ ਬਣਾਵਾਂਗੇ। ਇਹਨਾਂ ਦਾ ਕੀ ਫਾਇਦਾ ਹੈ? ਇਹ ਕੰਪੋਸਟ ਦਾ ਕੰਮ ਕਰਨਗੇ ਤੇ ਜਿਹੜੇ ਆਪਣੇ ਪੌਦੇ ਨੂੰ ਅੰਦਰੂਨੀ ਇੱਕ ਪੋਸ਼ਕ ਤੱਤ ਚਾਹੀਦੇ ਆ ਨਾ, ਉਹ ਇਸ ਤੋਂ ਮਿਲਣਗੇ। ਤੇ ਦੋਸਤੋ, ਹੁਣ ਆਪਾਂ ਇਹਦੇ ਵਿੱਚ ਮਿੱਟੀ ਪਾਵਾਂਗੇ। ਮਿੱਟੀ ਦੀ ਜਿਹੜੀ ਆਪਾਂ ਕੁਆਂਟੀਟੀ ਰੱਖਾਂਗੇ, ਤਕਰੀਬਨ 2-2 ਇੰਚ ਮਿੱਟੀ ਪਾਵਾਂਗੇ ਇਹਦੇ ਵਿੱਚ।
ਤੇ ਦੋਸਤੋ, ਪੋਸ਼ਕ ਤੱਤਾਂ ਨਾਲ ਭਰਪੂਰ ਤੁਹਾਡੀ ਮਿੱਟੀ ਤਿਆਰ ਹੋ ਚੁੱਕੀ ਹੈ ਤੇ ਇਹਦਾ ਤੁਸੀਂ ਭਾਰ ਦੇਖੋਗੇ, ਬਿਲਕੁਲ ਲਾਈਟ weight ਹੈ। ਤੇ ਆਪਾਂ ਸਾਰੇ ਜਿੰਨੇ ਵੀ ਤੁਸੀਂ ਆ ਮੇਰੇ ਗਾਰਡਨ ਦੇ ਵਿੱਚ ਬੈਗ ਦੇਖ ਰਹੇ ਹੋ, ਆਪਾਂ ਇਸੇ ਤਰੀਕੇ ਨਾਲ ਤਿਆਰ ਕੀਤੇ ਆ। ਇਹਨਾਂ ਦੇ ਨਾਲ ਤੁਹਾਡੀ ਜੋ ਛੱਤ ਤੇ ਭਾਰ ਵੀ ਨਹੀਂ ਹੋਏਗਾ ਤੇ ਦੂਜੀ ਗੱਲ, ਇਸ ਦੇ ਵਿੱਚ ਤੁਸੀਂ ਕੋਈ ਵੀ ਪੌਦਾ ਲਗਾ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਲਗਾਵਾਂਗੇ ਧਣੀਆ। ਤੇ ਦੋਸਤੋ, ਧਣੀਆ ਬੀਜਣ ਤੋਂ ਪਹਿਲਾਂ ਤੁਸੀਂ ਜਿਹੜਾ ਇਹ ਮਿੱਟੀ ਨੂੰ ਨਾ ਗਿੱਲੀ ਕਰ ਲੈਣਾ ਐਦਾਂ। ਤੇ ਦੋਸਤੋ, ਆਪਾਂ ਮਿੱਟੀ ਗਿੱਲੀ ਕਰ ਲਈ ਆ, ਆ ਤੁਸੀਂ ਦੇਖੋ। ਤੇ ਆ ਮੇਰੇ ਕੋਲ ਧਣੀਏ ਦੇ ਬੀਜ ਹੈ ਜਿਹੜੇ, ਇਹ ਮੇਰੇ ਕੋਲ ਜਿਹੜਾ ਧਣੀਆ ਹੈ, ਇਹ ਬਾਰਾਮਸੀ ਧਣੀਆ, ਮਤਲਬ ਇਹਨੂੰ ਤੁਸੀਂ ਕਿਸੇ ਵੀ ਮੌਸਮ 'ਚ ਉਗਾਓਗੇ ਤਾਂ ਇਹ ਉੱਗ ਜਾਏਗਾ। ਆ ਤੁਸੀਂ ਦੇਖ ਸਕਦੇ ਹੋ, ਇਹ ਵੀ ਧਣੀਆ ਹੈ ਮੇਰੇ ਕੋਲ। ਤੇ ਆਪਾਂ ਹੁਣ ਇਹਨੂੰ ਇਹਦੇ ਉੱਪਰ ਐਦਾਂ ਵਿਛਾਵਾਂਗੇ। ਤੇ ਦੋਸਤੋ, ਤੁਸੀਂ ਇਹਨੂੰ ਐਦਾਂ ਮੁੱਠੀ 'ਚ ਲੈ ਕੇ ਨਾ ਥੋੜਾ ਥੋੜਾ ਐਦਾਂ ਕਰਕੇ ਵੀ ਬੀਜ ਸਕਦੇ ਆ ਤੇ ਤੁਸੀਂ ਐਦਾਂ ਫੈਲਾ ਕੇ ਵੀ ਬੀਜ ਸਕਦੇ ਆ। ਮੈਂ ਹੁਣ ਫੈਲਾ ਕੇ ਬੀਜ ਰਹੀ ਹਾਂ। ਐਦਾਂ ਆਪਾਂ ਬੀਜ ਨੂੰ ਫੈਲਾ ਲਾਂਗੇ ਸਾਰੇ ਪਾਸੇ। ਤੇ ਦੋਸਤੋ, ਹੁਣ ਆਪਾਂ ਇਹਦੇ ਵਿੱਚ ਥੋੜੀ ਥੋੜੀ ਉੱਪਰ ਮਿੱਟੀ ਐਦਾਂ ਐਦਾਂ ਬਰੂਰ ਦਾਂਗੇ। ਤੇ ਦੋਸਤੋ, ਆਪਾਂ ਮਿੱਟੀ ਪਾ ਕੇ ਇਹਨੂੰ ਐਦਾਂ ਪ੍ਰੈਸ ਕਰ ਦਾਂਗੇ ਹਲਕਾ ਹਲਕਾ, ਹਲਕੇ ਹੈਂਡ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਥੋੜੀ ਥੋੜੀ ਕੋਕੋ ਪੀਟ ਪਾਵਾਂਗੇ, ਜਿਸ ਦੇ ਨਾਲ ਮਿੱਟੀ ਦੇ ਵਿੱਚ ਨਮੀ ਬਣੀ ਰਹੇਗੀ। ਤੇ ਦੋਸਤੋ, ਤੁਹਾਨੂੰ ਜਿਵੇਂ ਕਿ ਪਤਾ ਹੈ ਕਿ ਗਰਮੀ ਦਾ ਮੌਸਮ ਹੈ ਤੇ ਇਹ ਪਾਣੀ ਨੂੰ ਜੋ ਹੈ ਸੋਖ ਕੇ ਰੱਖਦੀ ਹੈ, ਨਮੀ ਬਣਾ ਕੇ ਰੱਖਦੀ ਹੈ ਮਿੱਟੀ ਦੇ ਵਿੱਚ। ਆਪਾਂ ਏਦਾਂ ਪਾ ਦਾਂਗੇ। ਤੇ ਦੋਸਤੋ, ਹੁਣ ਆਪਾਂ ਇਹਨੂੰ ਐਨ ਖੁੱਲੀ ਮਾਤਰਾ ਦੇ ਵਿੱਚ ਪਾਣੀ ਦੇਵਾਂਗੇ, ਤਾਂ ਕਿ ਜਿਹੜਾ ਪਾਣੀ ਸਾਡਾ ਹੈ ਉਹ ਨੀਚੇ ਤੱਕ ਪਹੁੰਚ ਜਾਏ। ਜਿੰਨੇ ਵੀ ਆਪਾਂ ਇਹਦੇ ਵਿੱਚ ਫਲਾਂ ਸਬਜ਼ੀਆਂ ਦੇ ਛਿਲਕੇ ਪਾਏ ਹੈ ਤੇ ਜੋ ਵੀ ਆਪਾਂ ਇਹਦੇ ਵਿੱਚ ਪੱਤੇ ਪਾਏ ਆ, ਉੱਥੇ ਤੱਕ ਪਹੁੰਚ ਜੇ। ਤੇ ਦੋਸਤੋ, ਹੁਣ ਆਪਾਂ ਇਹਦੇ ਵਿੱਚ ਪਾਣੀ ਦੇ ਦਿੱਤਾ ਹੈ ਤੇ ਹੁਣ ਆਪਾਂ ਇਹਨੂੰ ਅਜਿਹੀ ਥਾਂ ਰੱਖਣਾ ਹੈ ਜਿੱਥੇ ਸਿਰਫ ਇੱਕ ਟਾਈਮ ਦੀ ਧੁੱਪ ਲੱਗੇ ਤੇ ਉਹ ਦੂਜੇ ਟਾਈਮ ਉੱਥੇ ਛਾਂ ਆ ਜੇ। ਤੇ ਦੋਸਤੋ, ਬੀਜ ਪੁੰਗਰਨ ਤੋਂ ਪਹਿਲਾਂ ਆਪਾਂ ਪਾਣੀ ਨਹੀਂ ਦੇਣਾ ਤੇ ਬੀਜ ਨੂੰ ਪੁੰਗਰਨ ਦੇ ਲਈ 10 ਤੋਂ 15 ਦਿਨ ਲੱਗਦੇ ਆ ਤੇ ਉਸ ਤੋਂ ਬਾਅਦ ਹੀ ਆਪਾਂ ਪਾਣੀ ਦੇਣਾ ਇਹਨਾਂ ਨੂੰ। ਤੇ ਦੋਸਤੋ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਤੇ ਨਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਾਏ ਬਾਏ ਦੋਸਤੋ, ਸਤਿ ਸ਼੍ਰੀ ਅਕਾਲ।